ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਅੱਜ ਦੀ ਇਸ ਵੀਡੀਓ ਨੂੰ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹ ਵੀਡੀਓ ਹਰ ਇਨਸਾਨ ਤੱਕ ਪਹੁੰਚ ਜਾਵੇ। ਖਾਸ ਕਰਕੇ ਉਹਨਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਦਾਨ ਪੁੰਨ ਕਰਨ ਦੇ ਵਿੱਚ, ਸੇਵਾ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ। ਜੇਕਰ ਤੁਸੀਂ ਪਹੁੰਚਾ ਦਿੱਤੀ ਤਾਂ ਤੁਹਾਡਾ ਵੀ ਭਲਾ ਹੋਵੇਗਾ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਾਨ ਪੁੰਨ ਬਾਰੇ ਗੱਲ ਕਰਨ ਜਾ ਰਹੇ ਹਾਂ ਅਤੇ ਖਾਸ ਕਰਕੇ ਤਿੰਨ ਗੁਪਤ ਦਾਨ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਇਹ ਤਿੰਨ ਤਰ੍ਹਾਂ ਦੇ ਦਾਨ ਜੇਕਰ ਆਪਾਂ ਇਸ ਤਰੀਕੇ ਦੇ ਨਾਲ ਕਰ ਲਈਏ ਤਾਂ ਸਾਡੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾ ਸਕਦੀ ਆ। ਤਾਂ ਫਿਰ ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਤੁਹਾਡੇ ਕੰਮ ਆਉਣ ਵਾਲੀ ਆ। ਤਾਂ ਫਿਰ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਲਿਖ ਕੇ ਆਉਣਾ। ਤਾਂ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਈ ਭੈਣ ਭਰਾ ਐਸੇ ਨੇ ਜੋ ਖਾਸ ਦਿਨ ਤਿਉਹਾਰ ਤੇ ਦਾਨ ਪੁੰਨ ਕਰਦੇ ਨੇ, ਸੇਵਾ ਕਰਦੇ ਨੇ, ਤਾਂ ਇਹ ਵੀ ਕੋਈ ਮਾੜੀ ਗੱਲ ਨਹੀਂ। ਖਾਸ ਸੰਗਤ ਜੀ, ਕਿਸੇ ਖਾਸ ਦਿਨ ਤਿਉਹਾਰ ਦੇ ਉੱਤੇ ਦਾਨ ਪੁੰਨ ਕਰਨਾ, ਸੇਵਾ ਕਰਨੀ, ਇਹ ਸਾਡਾ ਚੰਗਾ ਕਰਮ ਬਣਦਾ ਹੈ, ਤਾਂ ਦਾਨ ਪੁੰਨ ਸੇਵਾ ਕਰਨੀ ਚਾਹੀਦੀ ਆ। ਜੇਕਰ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਚੰਗੇ ਕਰਮ ਕਮਾਉਣ ਦੇ ਲਾਇਕ ਬਣਾਇਆ ਹੈ। ਕਈ ਭੈਣ ਭਰਾ ਪੈਸੇ ਦੇ ਨਾਲ ਦਾਨ ਪੁੰਨ ਕਰਦੇ ਆ, ਕਈ ਕੱਪੜਿਆਂ ਦਾ ਦਾਨ ਪੁੰਨ ਕਰਦੇ ਆ, ਕਈ ਅੰਨ ਦਾ ਦਾਨ ਪੁੰਨ ਕਰਦੇ ਆ ਕਿ ਕਿਸੇ ਭੁੱਖੇ ਨੂੰ ਰੋਟੀ ਖਵਾ ਦੇਣੀ ਜਾਂ ਕਿਸੇ ਗਰੀਬ ਨੂੰ ਰਾਸ਼ਨ ਲੈ ਕੇ ਦੇ ਦੇਣਾ। ਕਈ ਗਰੀਬ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਦੇ ਨੇ, ਕਈ ਕਿਸੇ ਗਰੀਬ ਬੰਦੇ ਦਾ ਇਲਾਜ ਕਰਵਾਉਂਦੇ ਆ। ਕਹਿਣ ਦਾ ਭਾਵ ਇਹ ਹੈ ਕਿ ਸਭ ਆਪੋ ਆਪਣੇ ਤਰੀਕੇ ਦੇ ਨਾਲ ਸੇਵਾ ਕਰ ਰਹੇ ਆ, ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਬਰਕਤ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਇਹ ਬੜੀ ਵਧੀਆ ਗੱਲ ਆ। ਸਭ ਨੂੰ ਆਪਣੇ ਚੰਗੇ ਕਰਮ ਬਣਾਉਣੇ ਚਾਹੀਦੇ ਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ ਕਿ ਤੈਨੂੰ ਤੇਰੇ ਕੀਤੇ ਹੋਏ ਕਰਮਾਂ ਦਾ ਫਲ ਹੀ ਮਿਲਣਾ ਹੈ। ਫਿਰ ਜਿੱਥੇ ਵੀ ਚੰਗੇ ਕਰਮ ਕਮਾਉਣ ਦਾ ਮੌਕਾ ਮਿਲੇ, ਉੱਥੇ ਕਦੇ ਵੀ ਇਹ ਮੌਕਾ ਹੱਥੋਂ ਨਹੀਂ ਗਵਾਉਣਾ ਚਾਹੀਦਾ। ਚਲੋ ਵੈਸੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਹਰ ਵੇਲੇ ਦਾਨ ਪੁੰਨ ਸੇਵਾ ਕਰਨ ਦੇ ਲਈ ਕਿਹਾ ਹੈ ਵੀ ਜਿੱਥੇ ਵੀ ਸਾਡੀ ਲੋੜ ਹੋਵੇ ਕਿਸੇ ਦੀ ਵੀ, ਉਹਦੀ ਲੋੜ ਦੇ ਮੁਤਾਬਕ ਸੇਵਾ ਕਰਨੀ ਸਭ ਤੋਂ ਉੱਤਮ ਸੇਵਾ ਹੈ। ਇਹ ਸਭ ਤੋਂ ਉੱਤਮ ਦਾਨ ਪੁੰਨ ਮੰਨਿਆ ਗਿਆ ਹੈ। ਜੇਕਰ ਕੋਈ ਖਾਸ ਦਿਨ ਤਿਉਹਾਰ ਦੇ ਉੱਤੇ ਦਾਨ ਪੁੰਨ ਕਰਦਾ ਹੈ, ਸੇਵਾ ਕਰਦਾ ਹੈ, ਤਾਂ ਇਹ ਵੀ ਮਾੜੀ ਗੱਲ ਨਹੀਂ ਆ, ਇਹ ਵੀ ਚੰਗੀ ਗੱਲ ਆ। ਤਾਂ ਜਿਹੜੇ ਭੈਣ ਭਰਾ ਦੁਸਹਿਰੇ ਦੇ ਦਿਨਾਂ ਦੇ ਵਿੱਚ, diwali ਦੇ ਦਿਨਾਂ ਦੇ ਵਿੱਚ ਇਹਨਾਂ ਦਿਨਾਂ ਨੂੰ ਮੁੱਖ ਰੱਖ ਕੇ ਸੇਵਾ ਕਰਨੀ ਚਾਹੁੰਦੇ ਆ, ਦਾਨ ਪੁੰਨ ਕਰਨਾ ਚਾਹੁੰਦੇ ਆ, ਪਹਿਲਾਂ ਤਾਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਜੋ ਵੀ ਸੇਵਾ ਕਰੋ, ਭਾਵੇਂ ਪੈਸੇ ਦੀ ਸੇਵਾ ਕਰੋ, ਭਾਵੇਂ ਕਿਸੇ ਨੂੰ ਕੱਪੜਾ ਲੈ ਕੇ ਦਿਓ, ਕਿਸੇ ਨੂੰ ਕੋਈ ਵੀ ਚੀਜ਼ ਲੈ ਕੇ ਦੇਣੀ ਹੈ, ਤਾਂ ਇਹ ਦਿਨ ਆਉਣ ਤੋਂ ਪਹਿਲਾਂ ਪਹਿਲਾਂ, ਖਾਸ ਕਰਕੇ dusehra, ਕਿਉਂਕਿ ਦੁਸਹਿਰੇ diwali ਦੇ ਦਿਨਾਂ ਦੇ ਵਿੱਚ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਨਾ ਬੜਾ ਚਾਅ ਜਿਹਾ ਹੁੰਦਾ ਹੈ, ਬੱਚਿਆਂ ਨੂੰ ਖਾਸ ਕਰਕੇ ਕਿ ਸਾਨੂੰ ਨਵੇਂ ਕੱਪੜੇ ਮਿਲਣ ਜਾਂ ਫਿਰ ਹੋਰ ਵੀ ਕਈ ਚੀਜ਼ਾਂ ਘਰ ਦੇ ਵਿੱਚ ਲਿਆਉਣ ਨੂੰ ਦਿਲ ਕਰਦਾ ਹੈ। ਤੇ ਜੇਕਰ ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਕਿਸੇ ਦਾ ਭਲਾ ਕਰਨਾ ਚਾਹੁੰਦੇ ਆ, ਤਾਂ ਇਹ ਚੀਜ਼ਾਂ ਉਹਨੂੰ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਲਿਆ ਕੇ ਦੇ ਦਿਓ, ਕਿਉਂਕਿ ਕਈ ਵਾਰ ਇੰਜ ਹੁੰਦਾ ਹੈ ਵੀ ਜਿਵੇਂ ਕੋਈ ਗਰੀਬ ਬੰਦਾ ਹੈ ਤਾਂ ਮਨ ਦੇ ਵਿੱਚ ਤਾਂ ਬਹੁਤ ਚਾਅ ਹੁੰਦਾ ਹੈ, ਪਰ ਪੈਸੇ ਦੀ ਤੰਗੀ ਆ, ਤੇ ਕਈ ਵਾਰ ਉਹ ਬੰਦਾ ਔਖਾ ਸੌਖਾ ਹੋ ਕੇ ਕਿਤੋਂ ਨਾ ਕਿਤੋਂ ਇੰਤਜ਼ਾਮ ਕਰ ਲੈਂਦਾ ਹੈ, ਉਹ ਚੀਜ਼ ਘਰ ਦੇ ਵਿੱਚ ਲੈ ਆਉਂਦਾ ਹੈ। ਜਿਵੇਂ ਕਿ ਆਪਣੇ ਬੱਚਿਆਂ ਨੂੰ ਨਵੇਂ ਕੱਪੜੇ ਲੈ ਕੇ ਦੇ ਦਿੱਤੇ ਜਾਂ ਮਠਿਆਈਆਂ ਲਿਆ ਕੇ ਦੇ ਦਿੱਤੀਆਂ ਜਾਂ ਜੋ ਵੀ ਚੀਜ਼ ਬੱਚੇ ਮੰਗ ਰਹੇ ਸੀ ਉਹ ਲਿਆ ਕੇ ਦੇ ਦਿੰਦਾ ਹੈ। ਪਰ ਉਧਰੋਂ ਆਪਾਂ ਵੀ ਫਿਰ ਉਹੀ ਚੀਜ਼ ਉਹਨਾਂ ਦੇ ਘਰ ਵਿੱਚ ਲੈ ਕੇ ਚਲੇ ਜਾਂਦੇ ਹਾਂ, ਫਿਰ ਉਸ ਚੀਜ਼ ਦਾ ਤਾਂ ਕੋਈ ਫਾਇਦਾ ਨਾ ਹੁੰਦਾ ਹੋਇਆ, ਉਹਦਾ ਪੈਸਾ ਤਾਂ ਖਰਚਿਆ ਹੀ ਗਿਆ। ਤਾਂ ਜੇ ਕਿਸੇ ਭੈਣ ਭਰਾ ਨੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਦਾਨ ਪੁੰਨ ਕਰਨਾ ਹੈ, ਕਿਸੇ ਦੀ ਮਦਦ ਕਰਨੀ ਹੈ ਨਾ, ਤਾਂ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਕਿਸੇ ਦੀ ਮਦਦ ਕਰਨੀ ਹੈ। ਦੁਸਹਿਰੇ ਤੋਂ ਪਹਿਲਾਂ ਪਹਿਲਾਂ ਕਰ ਦਿਓ ਤਾਂ ਜੋ ਉਹਦਾ ਸਾਹ ਥੋੜ੍ਹਾ ਜਿਹਾ ਸੌਖਾ ਹੋ ਜਾਵੇ, ਉਹਦੇ ਮਨ ਦਾ ਬੋਝ ਥੋੜ੍ਹਾ ਜਿਹਾ ਘੱਟ ਜਾਵੇ, ਕਿਉਂਕਿ ਬੱਚਿਆਂ ਨੇ ਤਾਂ ਜਿੱਦ ਕਰਨੀ ਹੁੰਦੀ ਆ, ਬੱਚਿਆਂ ਨੇ ਤਾਂ ਚੀਜ਼ਾਂ ਮੰਗਣੀਆਂ ਹੀ ਮੰਗਣੀਆਂ ਨੇ, ਕਿਉਂਕਿ ਉਹ ਬੱਚੇ ਆ। ਪਰ ਫਿਕਰ ਚਿੰਤਾ ਮਾਂ-ਬਾਪ ਦੀ ਵੱਧ ਜਾਂਦੀ ਆ, ਨਾ ਤਾਂ ਆਪਣੇ ਬੱਚੇ ਨੂੰ ਤੋੜ ਕੇ ਜਵਾਬ ਦੇ ਸਕਦੇ ਆ ਵੀ ਆਪਾਂ ਇਹ ਚੀਜ਼ ਨਹੀਂ ਲਿਆ ਸਕਦੇ, ਕਿਉਂਕਿ ਉਹ ਆਪਣੇ ਬੱਚੇ ਨੂੰ ਦੁਖੀ ਨਹੀਂ ਦੇਖ ਸਕਦੇ, ਤਾਂ ਇਸ ਕਰਕੇ ਕਿਤੋਂ ਨਾ ਕਿਤੋਂ ਇੰਤਜ਼ਾਮ ਕਰ ਲੈਂਦੇ ਆ। ਤਾਂ ਇਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਜਿਨ੍ਹਾਂ ਨੇ ਦਾਨ ਪੁੰਨ ਕਰਨਾ ਹੈ, ਸੇਵਾ ਕਰਨੀ ਹੈ, ਕਿਸੇ ਬਾਰੇ ਸੋਚਿਆ ਹੈ ਵੀ ਕਿ ਇਸ ਬੰਦੇ ਦੀ ਇਸ ਵਾਰ ਦੁਸਹਿਰੇ ਤੇ ਆਪਾਂ ਮਦਦ ਕਰਾਂਗੇ, ਤਾਂ ਉਹ ਮਦਦ ਪਹਿਲਾਂ ਹੀ ਕਰ ਦਿਓ। ਜੇਕਰ ਤੁਸੀਂ ਉਸੇ ਦਿਨ ਚੀਜ਼ ਲੈ ਕੇ ਜਾਣਾ ਚਾਹੁੰਦੇ ਆ ਤਾਂ ਥੋੜ੍ਹਾ ਜਿਹਾ ਉਹਨੂੰ ਦੱਸ ਦਿਓ ਵੀ ਭਾਈ ਤੂੰ ਕੱਪੜੇ ਨਾ ਲੈ ਕੇ ਆਵੀਂ, ਤੂੰ ਮਠਿਆਈਆਂ ਦਾ ਇੰਤਜ਼ਾਮ ਨਾ ਕਰੀਂ, ਇਹ ਸਾਰਾ ਇੰਤਜ਼ਾਮ ਅਸੀਂ ਕਰ ਦਵਾਂਗੇ। ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ ਅਤੇ ਹੋਰਾਂ ਦੇ ਨਾਲ ਵੀ ਇਸ ਗੱਲ ਬਾਰੇ ਵਿਚਾਰ ਜ਼ਰੂਰ ਕਰਿਓ। ਜੇ ਬਾਕੀ ਜੋ ਵੀ ਆਪਾਂ ਦਾਨ ਪੁੰਨ ਕਰਦੇ ਆ ਨਾ, ਉਹਦੇ ਬਾਰੇ ਗੁਰੂ ਸਾਹਿਬ ਜੀ ਸਾਨੂੰ ਕੀ ਕਹਿੰਦੇ ਨੇ।
ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ ਵੀ ਜੋ ਵੀ ਸੇਵਾ ਕਰਦੇ ਆ, ਦਾਨ ਪੁੰਨ ਕਰਦੇ ਆ ਨਾ, ਕਦੀ ਵੀ ਉਸ ਚੀਜ਼ ਦਾ ਹੰਕਾਰ ਨਹੀਂ ਕਰਨਾ, ਕਿਉਂਕਿ ਹੰਕਾਰੀ ਬੰਦੇ ਦਾ ਕੀਤਾ ਹੋਇਆ ਦਾਨ ਪੁੰਨ, ਪੂਜਾ ਪਾਠ ਹਾਥੀ ਦੇ ਇਸ਼ਨਾਨ ਦੇ ਬਰਾਬਰ ਆ। ਜਿਵੇਂ ਹਾਥੀ ਓਨੀ ਦੇਰ ਤੱਕ ਸਾਫ਼ ਸੁਥਰਾ ਰਹਿੰਦਾ ਹੈ, ਓਨੀ ਦੇਰ ਤੱਕ ਸ਼ਾਂਤ ਰਹਿੰਦਾ ਹੈ, ਜਿੰਨੀ ਦੇਰ ਤੱਕ ਉਹ ਪਾਣੀ ਵਿੱਚ ਹੁੰਦਾ ਹੈ। ਪਰ ਜਿਉਂ ਹੀ ਉਹ ਪਾਣੀ ਦੇ ਵਿੱਚੋਂ ਬਾਹਰ ਨਿਕਲਦਾ ਹੈ ਤਾਂ ਨਿਕਲਦਿਆਂ ਸਾਰ ਹੀ ਮਿੱਟੀ ਦੇ ਵਿੱਚ ਲੇਟਦਾ ਹੈ, ਚਿੱਕੜ ਦੀ ਸੁੰਡ ਭਰ ਕੇ ਫਿਰ ਆਪਣੇ ਆਪ ਦੇ ਉੱਤੇ ਸੁੱਟ ਲੈਂਦਾ ਹੈ। ਤਾਂ ਉਸੇ ਤਰ੍ਹਾਂ ਜੇਕਰ ਕੋਈ ਮਨੁੱਖ ਚੰਗੇ ਕਰਮ ਕਮਾ ਰਿਹਾ ਹੈ, ਸੇਵਾ ਕਰ ਰਿਹਾ ਹੈ, ਦਾਨ ਪੁੰਨ ਕਰ ਰਿਹਾ ਹੈ, ਪਾਠ ਪੂਜਾ ਕਰ ਰਿਹਾ ਹੈ, ਤਾਂ ਜੇ ਕਿਤੇ ਪਲ ਭਰ ਦੇ ਲਈ ਵੀ ਮਨ ਦੇ ਵਿੱਚ ਇਸ ਚੀਜ਼ ਦਾ ਹੰਕਾਰ ਆ ਗਿਆ ਨਾ ਕਿ ਆਹ ਕੰਮ ਮੈਂ ਕੀਤਾ ਹੈ, ਤਾਂ ਸਮਝਿਓ ਸਾਰਾ ਕੁਝ ਅਸੀਂ ਵਿਅਰਥ ਕਰ ਲਿਆ। ਗੁਰੂ ਅਰਜਨ ਦੇਵ ਪਾਤਸ਼ਾਹ ਸਮਝਾਉਂਦੇ ਨੇ, ਜਿਵੇਂ ਬੀਜੇ ਹੋਏ ਬੀਜ ਤੋਂ ਫਲ ਪ੍ਰਾਪਤ ਕਰਨ ਦੇ ਲਈ ਉਸ ਬੀਜ ਨੂੰ ਮਿੱਟੀ ਦੇ ਥੱਲੇ ਦੱਬਣਾ ਪੈਂਦਾ ਹੈ। ਜਿਵੇਂ ਹੁਣ ਕਿਸਾਨ ਕਣਕ ਦਾ ਬੀਜ ਬੀਜਦੇ ਆ ਤਾਂ ਬੀਜ ਸੁੱਟ ਕੇ ਫਿਰ ਉੱਤੋਂ ਦੀ ਸੁਹਾਗਾ ਫੇਰਿਆ ਜਾਂਦਾ ਹੈ ਤਾਂ ਜੋ ਬੀਜ ਚੰਗੀ ਤਰ੍ਹਾਂ ਮਿੱਟੀ ਦੇ ਥੱਲੇ ਦੱਬਿਆ ਜਾਵੇ, ਕਿਉਂਕਿ ਬੀਜ ਮਿੱਟੀ ਦੇ ਥੱਲੇ ਜਾਵੇਗਾ ਤਾਂ ਹੀ ਉੱਗੇਗਾ। ਉਸੇ ਤਰ੍ਹਾਂ ਸਾਡੇ ਚੰਗੇ ਕਰਮ ਨੇ, ਜੇਕਰ ਅਸੀਂ ਚੰਗੇ ਕੰਮ ਕਰਕੇ ਉਹਨਾਂ ਦਾ ਥਾਂ ਥਾਂ ਤੇ ਵਿਖਾਵਾ ਕਰਾਂਗੇ, ਦੱਸਦੇ ਫਿਰਾਂਗੇ, ਜਾਂ ਫਿਰ ਕਈ ਵਾਰ ਕਈ ਭੈਣ ਭਰਾ ਇਹ ਕੰਮ ਕਰਦੇ ਵਿਖਾਵੇ ਦੇ ਲਈ ਆ, ਆਪਣੀ ਵਾਹ ਵਾਹ ਦੇ ਲਈ ਕਰਦੇ ਆ, ਤਾਂ ਫਿਰ ਇਹੋ ਜਿਹੇ ਇਨਸਾਨ ਦਾ ਦਾਨ ਪੁੰਨ ਸੇਵਾ ਕਰਨ ਦਾ ਕੋਈ ਲਾਭ ਨਹੀਂ। ਜਿੰਨਾ ਹੀ ਦਾਨ ਪੁੰਨ ਆਪਾਂ ਗੁਪਤ ਤਰੀਕੇ ਦੇ ਨਾਲ ਕਰਦੇ ਆ, ਜਿੰਨੀ ਸੇਵਾ ਆਪਾਂ ਗੁਪਤ ਤਰੀਕੇ ਦੇ ਨਾਲ ਕਰਦੇ ਆ ਨਾ, ਓਨਾ ਹੀ ਫਲਦਾਇਕ ਆ। ਇਸ ਕਰਕੇ ਜਦੋਂ ਵੀ ਕਿਸੇ ਦੀ ਸਹਾਇਤਾ ਕਰਨੀ ਆ, ਕੋਈ ਵੀ ਦਾਨ ਪੁੰਨ ਕਰਨਾ ਹੈ, ਕੋਈ ਵੀ ਸੇਵਾ ਕਰਨੀ ਆ, ਤਾਂ ਉਹ ਆਪਾਂ ਆਪਣੇ ਚੰਗੇ ਕਰਮ ਬਣਾਉਣ ਦੇ ਲਈ ਕਰ ਰਹੇ ਆ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਬਰਕਤ ਹਾਸਲ ਕਰਨ ਦੇ ਲਈ ਕਰ ਰਹੇ ਆ, ਨਾ ਕਿ ਲੋਕਾਂ ਦੀ ਵਾਹ ਵਾਹ ਦੇ ਲਈ। ਤਾਂ ਫਿਰ ਜਿੰਨਾ ਹੋ ਸਕੇ ਗੁਪਤ ਦਾਨ, ਅਤੇ ਇੱਥੇ ਤਿੰਨ ਤਰ੍ਹਾਂ ਦੇ ਗੁਪਤ ਦਾਨ ਬਾਰੇ ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦੇ ਆ। ਮਹਾਂਪੁਰਖ ਜੀ ਕਹਿੰਦੇ, ਜੇ ਕਿਤੇ ਇਹ ਤਿੰਨ ਦਾਨ ਆਪਾਂ ਗੁਪਤ ਤਰੀਕੇ ਦੇ ਨਾਲ ਕਰ ਲਈਏ ਜਾਂ ਕਿਸੇ ਵੀ ਤਰੀਕੇ ਦੇ ਨਾਲ ਕਰ ਲਈਏ ਨਾ, ਤਾਂ ਫਿਰ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾ ਸਕਦੀ ਆ, ਮਾੜੇ ਕਰਮਾਂ ਦੇ ਵਰਕੇ ਪਾੜੇ ਜਾ ਸਕਦੇ ਨੇ। ਤਾਂ ਇਹ ਤਿੰਨ ਦਾਨ ਕਿਹੜੇ ਨੇ? ਪਹਿਲਾ ਦਾਨ ਹੈ ਖੁਸ਼ੀਆਂ ਦਾ ਦਾਨ। ਜਿਵੇਂ ਕੋਈ ਬੰਦਾ ਦੁਖੀ ਆ, ਉਸ ਦੁਖੀ ਬੰਦੇ ਦੇ ਕੋਲ ਜਾਓ, ਉਹਦਾ ਦੁੱਖ ਸੁਣੋ। ਜੇਕਰ ਉਹਨੂੰ ਉਹਦੇ ਦੁੱਖ ਵਿੱਚੋਂ ਬਾਹਰ ਕੱਢ ਸਕਦੇ ਆ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੋ। ਜੇਕਰ ਕੋਈ ਉਹਨੂੰ ਚੰਗੀ ਸਲਾਹ ਦੇ ਸਕਦੇ ਆ, ਉਹਨੂੰ ਚੰਗੀ ਸਲਾਹ ਦਿਓ, ਕਿਉਂਕਿ ਦੇਖੋ ਜੀ, ਦੁਖੀ ਬੰਦੇ ਦਾ ਦੁੱਖ ਸੁਣਨਾ, ਉਹਦਾ ਦੁੱਖ ਵੰਡਾਉਣਾ, ਉਹਨੂੰ ਉਸ ਦੁੱਖ ਦੇ ਵਿੱਚੋਂ ਬਾਹਰ ਕੱਢਣਾ, ਇਹ ਸਭ ਤੋਂ ਵੱਡੀ ਸੇਵਾ ਹੈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤੇ ਲੋਕ ਐਸੇ ਨੇ ਜੋ ਦੁਖੀ ਬੰਦੇ ਦਾ ਮਜ਼ਾਕ ਬਣਾਉਂਦੇ ਨੇ, ਜਾਂ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਆ। ਜੇਕਰ ਕੋਈ ਦੁਖੀ ਬੰਦੇ ਦਾ ਹਮਦਰਦ ਬਣਦਾ ਹੈ, ਉਹਦਾ ਦੁੱਖ ਵੰਡਾਉਂਦਾ ਹੈ ਨਾ, ਤਾਂ ਇਹਦੇ ਤੋਂ ਵੱਡੀ ਕੋਈ ਸੇਵਾ ਹੋਰ ਨਹੀਂ ਹੋ ਸਕਦੀ। ਤਾਂ ਇਹ ਸੇਵਾ ਜਿੱਥੇ ਵੀ ਕਰਨ ਦਾ ਮੌਕਾ ਮਿਲੇ ਜ਼ਰੂਰ ਕਰਨੀ ਆ। ਉਸ ਤੋਂ ਬਾਅਦ ਦੂਸਰਾ ਕਿ ਕੋਈ ਨਾਮ ਬਾਣੀ ਤੋਂ ਆਪਣੇ ਗੁਰੂ ਤੋਂ ਟੁੱਟਿਆ ਹੋਵੇ ਤਾਂ ਉਸ ਟੁੱਟੇ ਹੋਏ ਨੂੰ ਗੁਰੂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਆ। ਕਈ ਵਾਰ ਕੁਝ ਲੋਕ ਐਸੇ ਹੁੰਦੇ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਗਲਤੀ ਕਰਦੇ ਨੇ, ਮਾੜੀਆਂ ਆਦਤਾਂ ਦੇ ਵਿੱਚ ਪੈ ਕੇ ਮਾੜੇ ਕੰਮ ਕਰ ਬੈਠਦੇ ਨੇ, ਤਾਂ ਦੁਨੀਆ ਉਹਨਾਂ ਨੂੰ ਆਪਣੇ ਨਾਲੋਂ ਬਿਲਕੁਲ ਅਲੱਗ ਹੀ ਕਰ ਦਿੰਦੀ ਆ। ਦੁਨੀਆ ਤਾਂ ਛੱਡੋ, ਆਪਣੇ ਭੈਣ ਭਰਾ ਵੀ ਕਈ ਵਾਰ ਪਾਸਾ ਵੱਟ ਜਾਂਦੇ ਆ। ਤਾਂ ਇਹੋ ਜਿਹੇ ਬੰਦੇ ਤੇ ਤਰਸ ਕਰੋ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਮਝਾਇਆ ਕਿ ਬੁਰੇ ਦਾ ਭਲਾ ਕਰ। ਕਿਉਂਕਿ ਦੇਖੋ ਜੀ, ਚੰਗੇ ਬੰਦੇ ਦਾ ਤਾਂ ਲਾਗਾ ਹਰ ਕੋਈ ਕਰ ਲੈਂਦਾ ਹੈ, ਪਰ ਬੁਰੇ ਤੇ ਤਰਸ ਕਰਨਾ ਕਿੰਨਾ ਵੱਡਾ ਚੰਗਾ ਕਰਮ ਹੋਵੇਗਾ। ਤਾਂ ਉਸ ਟੁੱਟੀ ਹੋਈ ਰੂਹ ਨੂੰ ਆਪਣੇ ਗੁਰੂ ਦੇ ਨਾਲ ਜੋੜਨ ਦਾ ਹਰ ਯਤਨ ਕਰੋ। ਗੁਰੂ ਘਰੇ ਚੱਲੇ ਹੋ, ਆਨੇ ਬਹਾਨੇ ਉਹਨੂੰ ਆਵਾਜ਼ ਮਾਰ ਕੇ ਨਾਲ ਲੈ ਕੇ ਜਾਓ ਕਿ ਆਓ ਭਾਈ ਗੁਰੂ ਘਰੇ ਚੱਲੀਏ, ਸਾਧ ਸੰਗਤ ਕਰਾਓ, ਸੇਵਾ ਕਰਾਓ। ਜੇ ਕਿਤੇ ਕੋਈ ਲਾਗੇ ਸਮਾਗਮ ਆ, ਕੋਈ ਦੀਵਾਨ ਆ, ਤਾਂ ਉਹਨੂੰ ਆਪਣੇ ਨਾਲ ਲੈ ਕੇ ਜਾਓ ਕਿ ਆਨੇ ਬਹਾਨੇ ਕਿਸੇ ਵੀ ਤਰੀਕੇ ਦੇ ਨਾਲ ਇਹਦੇ ਕੰਨਾਂ ਦੇ ਵਿੱਚ ਗੁਰੂ ਦੀ ਗੁਰਬਾਣੀ ਦੀ ਆਵਾਜ਼ ਪਵੇ ਤੇ ਇਹਦਾ ਵੀ ਭਲਾ ਹੋਵੇ। ਤੇ ਸੱਚ ਕਰਕੇ ਜਾਣਿਓ, ਜੇਕਰ ਤੁਹਾਡੇ ਕਰਕੇ ਉਹਦਾ ਭਲਾ ਹੋ ਗਿਆ ਤਾਂ ਤੁਹਾਡਾ ਭਲਾ ਕਿੰਨਾ ਹੋਵੇਗਾ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਉਸ ਤੋਂ ਬਾਅਦ ਤੀਸਰਾ ਉਹ ਹੈ amritvela। ਮਹਾਂਪੁਰਖ ਜੀ ਕਹਿੰਦੇ ਨੇ, ਜੋ ਬੰਦਾ ਖੁਦ ਅੰਮ੍ਰਿਤ ਵੇਲੇ ਉੱਠਦਾ ਹੈ ਜਾਂ ਫਿਰ ਕਿਸੇ ਨੂੰ ਉਠਾਉਂਦਾ ਹੈ, ਉਹਦੀ ਆਪਣੀ ਉਹਦੇ ਨਾਲ ਜੁੜੇ ਹੋਏ ਹਰ ਮਨੁੱਖ ਦੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਵੇਗੀ। ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਹੈ। ਜੋ ਮਨੁੱਖ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਦੇ ਨੇ ਜਾਂ ਜਪਾਉਂਦੇ ਨੇ, ਉਹਨਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਹੁੰਦੇ ਨੇ। ਤਾਂ ਫਿਰ ਇਹ ਤਿੰਨ ਕੰਮ ਕਰਨ ਦਾ ਜਿੱਥੇ ਵੀ ਮੌਕਾ ਮਿਲੇ ਨਾ, ਹੱਥੋਂ ਨਹੀਂ ਗਵਾਉਣਾ, ਕਿਉਂਕਿ ਇਹ ਤਿੰਨ ਕਰਮ ਕਮਾ ਕੇ ਸਾਡੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾ ਸਕਦੀ ਹੈ, ਸਾਡੇ ਮਾੜੇ ਕਰਮਾਂ ਦੇ ਲੇਖੇ ਪਾੜੇ ਜਾ ਸਕਦੇ ਆ। ਪਰ ਇੱਥੇ ਇਹ ਵੀ ਗੱਲ ਧਿਆਨਯੋਗ ਆ ਵੀ ਬੰਦਾ ਦਾਨ ਪੁੰਨ ਜਾਂ ਸੇਵਾ ਉਸੇ ਚੀਜ਼ ਦੀ ਕਰ ਸਕਦਾ ਹੈ ਜਿਹੜੀ ਉਹਦੇ ਕੋਲ ਬਹੁਤ ਜ਼ਿਆਦਾ ਹੋਵੇ, ਉਹਦੀ ਲੋੜ ਤੋਂ ਵੱਧ ਹੋਵੇ। ਤਾਂ ਜੇਕਰ ਅਸੀਂ ਖੁਸ਼ੀਆਂ ਦਾ ਦਾਨ ਕਰਨਾ ਹੈ, ਚੜ੍ਹਦੀ ਕਲਾ ਦਾ ਦਾਨ ਕਰਨਾ ਹੈ, ਕਿਸੇ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਹੈ, ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਹੈ, ਤਾਂ ਫਿਰ ਸਾਡੇ ਕੋਲ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਸਾਡੀ ਲੋੜ ਤੋਂ ਵੱਧ ਹੋਣੀਆਂ ਚਾਹੀਦੀਆਂ ਨੇ। ਤਾਂ ਫਿਰ ਪਹਿਲਾਂ ਆਪ ਨਾਮ ਜਪੋ, ਕਿਉਂਕਿ ਨਾਮ ਜਪ ਜਪ ਕੇ ਹੀ ਸਾਡਾ ਭਲਾ ਹੋਣਾ ਹੈ। ਨਾਮ ਜਪ ਕੇ ਹੀ ਸਾਡੇ ਮਨ ਦੇ ਜੋ ਵੀ ਵਿਸ਼ੇ ਵਿਕਾਰ ਨੇ ਨਾ, ਉਹ ਦੂਰ ਹੋਣੇ ਨੇ। ਤਾਂ ਜਦੋਂ ਆਪਾਂ ਨਾਮ ਜਪਾਂਗੇ, ਤਾਂ ਨਾਲ ਦੀ ਨਾਲ ਸਾਰੇ ਰਸਤੇ ਖੁੱਲ ਜਾਣੇ ਆ। ਸਾਨੂੰ ਸਭ ਕੁਝ ਗਿਆਨ ਆਪੇ ਹੀ ਹੁੰਦਾ ਜਾਣਾ ਹੈ ਵੀ ਕਿਹੜਾ ਕੰਮ ਕਰਨਾ ਹੈ, ਕਿਹੜਾ ਕੰਮ ਸਾਡੇ ਲਈ ਸਹੀ ਆ ਤੇ ਕਿਹੜਾ ਕੰਮ ਕਰਨਾ ਸਾਡੇ ਲਈ ਗਲਤ ਆ। ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਆਪੇ ਹੀ ਸੇਵਾ ਕਰਵਾ ਲੈਣੀ ਆ। ਤਾਂ ਫਿਰ ਅੱਜ ਤੋਂ ਹੀ ਨਾਮ ਜਪਣਾ ਸ਼ੁਰੂ ਕਰੀਏ, ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਰ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।